ਸ੍ਰੀ ਗੁਰੂ Shri Guru Ravidas ਮਹਾਰਾਜ ਦੇ ਗੁਰਪੁਰਬ ਦੀਆਂ ਸਾਰੀ ਸੰਗਤਾਂ ਨੂੰ ਬਹੁਤ ਬਹੁਤ ਵਧਾਈਆਂ। ਦੇਸ਼ਾਂ ਵਿਦੇਸ਼ਾਂ ਵਿੱਚ ਜਿੱਥੇ ਸੰਗਤ ਬੈਠੀ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜੀ। Shri Guru Ravidas ਮਹਾਰਾਜ ਦੀਆਂ ਬਹੁਤ ਬਹੁਤ ਵਧਾਈਆਂ ਸਾਰੀ ਸੰਗਤ ਨੂੰ। ਜੋ ਬੋਲੇ ਰਵਿਦਾਸ ਮਹਾਰਾਜ।
ਗੁਰਦੇਵ ਧੰਨ ਗੁਰੂਦੇਵ। ਅੱਜ ਸ਼੍ਰੀ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਗੁਰਪੁਰਬ ਤੇ ਸਮੂਹ ਦੇਸ਼ ਵਾਸੀਆਂ ਨੂੰ ਔਰ ਵਿਦੇਸ਼ਾਂ ਵਿੱਚ ਰਹਿੰਦੀਆਂ ਸੰਗਤਾਂ ਨੂੰ ਬਹੁਤ ਬਹੁਤ ਮੁਬਾਰਕਾਂ, ਲੱਖ ਲੱਖ ਵਧਾਈਆਂ ਸਾਰੀ ਸੰਗਤ ਨੂੰ ਦਿੰਦੇ ਆ। ਸ਼੍ਰੀ ਗੁਰੂ ਰਵਿਦਾਸ ਮੰਦਿਰ ਪ੍ਰਬੰਧਕ ਕਮੇਟੀ ਨੂਰਮਹਿਲ ਰੋਡ ਫਿਲੌਰ ਵੱਲੋਂ ਪੂਰੇ ਸੰਸਾਰ ਨੂੰ ਗੁਰਪੁਰਬ ਦੀਆਂ ਲੱਖ ਲੱਖ ਮੁਬਾਰਕਾਂ ਜੀ। ਅਹ ਸੰਤ ਬਾਬਾ ਜਸ਼ਪਾਲ ਜੀ ਉਹਨਾਂ ਵੱਲੋਂ ਬਹੁਤ ਬਹੁਤ ਮੁਬਾਰਕਾਂ। ਜੈ ਗੁਰੂਦੇਵ, ਧੰਨ ਗੁਰੂਦੇਵ।
ਧੰਨ ਗੁਰਦੇਵ, ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਛੇ ਸੌ ਅਠਤਾਲੀਵੇਂ ਪ੍ਰਕਾਸ਼ ਪੁਰਬ ਦੀ ਸ਼੍ਰੀ ਗੁਰੂ ਰਵਿਦਾਸ ਭਵਨ ਪ੍ਰਬੰਧਕ ਕਮੇਟੀ ਨੂਰਮਹਿਲ ਰੋਡ ਫਿਲੌਰ, ਪਿੰਡ ਨੰਗਲ ਅਤੇ ਡੇਰਾ ਚਿਸ਼ਤੀ ਸਾਹਿਬ ਦੀ ਸਰਕਾਰ ਬਾਬਾ ਬ੍ਰਹਮਦਾਸ ਜੀ ਦਰਬਾਰ ਵੱਲੋਂ ਦੇਸ਼ ਵਿਦੇਸ਼ ਵਿੱਚ ਵਸਦੀ ਸੰਗਤ ਨੂੰ ਲੱਖ ਲੱਖ ਵਧਾਈ ਹੋਵੇ। ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇਸ਼ ਵਿਦੇਸ਼ ਵਿੱਚ ਵਸਦੀ ਸੰਗਤ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਤੇ ਇਸੇ ਤਰ੍ਹਾਂ ਖੁਸ਼ੀ ਖੁਸ਼ਹਾਲੀ ਦੇ ਨਾਲ ਸਾਰੇ ਪ੍ਰੋਗਰਾਮ ਚੱਲਦੇ ਰਹਿਣ। ਜੈ ਗੁਰਦੇਵ, ਧੰਨ ਗੁਰਦੇਵ।
ਰੁਕ ਜਾ ਯਾਰ ਇੱਕ ਮਿੰਟ।
ਕਾਂਚੀ ਨੂੰ ਗੱਡੀ ਜਾਣੀ ਆ, ਕੋਈ ਜਾਊ ਨਸੀਬਾਂ ਵਾਲਾ। ਕਾਂਚੀ ਨੂੰ ਗੱਡੀ ਜਾਣੀ ਆ, ਕੋਈ ਜਾਊ ਨਸੀਬਾਂ ਵਾਲਾ। ਕਾਂਚੀ ਨੂੰ ਗੱਡੀ ਜਾਣੀ ਆ, ਕੋਈ ਜਾਊ ਨਸੀਬਾਂ ਵਾਲਾ। ਕਾਂਚੀ ਨੂੰ ਗੱਡੀ ਜਾਣੀ ਆ, ਕੋਈ ਜਾਊ ਨਸੀਬਾਂ ਵਾਲਾ। ਕਾਂਚੀ ਨੂੰ ਗੱਡੀ ਜਾਣੀ ਆ, ਕੋਈ ਜਾਊ ਨਸੀਬਾਂ।
ਨਹੀਂ ਕਰਨੀ ਹੁਣ, ਮੈਂ ਬੰਦ ਕਰਤਾ।
ਬੋਲੇ ਸੋ ਨਿਰਭੈ Shri Guru Ravidas Shakti.
ਤੇਰੇ ਆਉਣੇ ਦਾ ਸਤਿਗੁਰੂ ਹੋ ਗਿਆ।
ਲੱਗੇ ਧਰਤੀ ਨਾ ਪੈਰ ਗੁਰੂ ਕਰ ਗਏ ਆ, ਲੱਗੇ ਧਰਤੀ ਨਾ ਪੈਰ ਗੁਰੂ ਕਰ ਗਏ ਆ, ਲੱਗੇ ਧਰਤੀ ਨਾ ਪੈਰ ਗੁਰੂ ਕਰ ਗਏ ਆ, ਲੱਗੇ ਧਰਤੀ ਨਾ ਪੈਰ ਗੁਰੂ ਕਰ ਗਏ ਆ। ਮੇਰੇ ਮਨ ਵਿੱਚ ਰੋਸ਼ਨ ਚਿਰਾਗ ਹੋ ਗਿਆ, ਮੇਰੇ ਮਨ ਵਿੱਚ ਰੋਸ਼ਨ ਚਿਰਾਗ ਹੋ ਗਿਆ, ਮੇਰੇ ਆਉਣੇ ਦਾ ਸਤਿਗੁਰੂ ਜਾ ਗਿਆ। ਜਿਵੇਂ ਨਦੀ ਦੀਆਂ ਲਹਿਰਾਂ ਉੱਤੇ ਮਨ ਵਿੱਚ ਜਾ, ਜਿਵੇਂ ਨਦੀ ਦੀਆਂ ਲਹਿਰਾਂ ਉੱਤੇ ਮਨ ਵਿੱਚ ਜਾ, ਜਿਵੇਂ ਨਦੀ ਦੀਆਂ ਲਹਿਰਾਂ। ਮੇਰੀ ਮੁੱਖ ਤੋਂ ਲੱਗੀ ਹੋਈ ਤੇ ਹੱਥ ਵੱਜ ਗਈ, ਮੇਰੀ ਮੁੱਖ ਤੋਂ ਲੱਗੀ ਹੋਈ ਤੇ ਹੱਥ ਵੱਜ ਗਈ, ਮੇਰੀ ਮੁੱਖ। ਮੋਰੇ ਲੱਗੇ ਆ ਸਾਰੇ।
ਜੈ ਕਰੀਏ।
ਮੰਮੀ ਦਾ ਫੜਨ ਚ ਛਕ ਲਿਆ ਲੰਗਰ? ਹਾਂਜੀ, ਚਲੋ ਆ ਜਾਓ ਫਿਰ, ਚਲੋ ਆ ਜਾਓ ਬਈ, ਚਲੋ। ਵੀਰੇ ਵੀਰੇ ਸਾਡਾ।
ਮੇਰਾ ਹੱਥ ਫੜ ਲਾ ਵੀਰੇ, ਮੇਰਾ ਹੱਥ ਫੜ ਲਾ।
Jai guru dev dhan guru dev ਜੀ। ਅਸੀਂ ਸਮੂਹ ਮੁਹੱਲਾ ਨਿਵਾਸੀ ਬ੍ਰਹਮਪੁਰੀ ਪਿੰਡ ਤੋਂ Shri Guru Ravidas Maharaj ji ਦੇ ਛੇ ਸੌ ਅੜਤਾਲੀਵੇਂ ਜਨਮ ਦਿਵਸ ਦੀਆਂ ਸਭ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਤੇ ਸਾਰੀਆਂ ਸੰਗਤਾਂ ਨੇ ਗੁਰੂ ਮਹਾਰਾਜ ਦਾ ਜੋ ਤਿਉਹਾਰ ਆ, ਬੜਾ ਸ਼ਰਧਾ ਪੂਰਵਕ, ਬੜਾ ਸੁੱਖ ਸ਼ਾਂਤੀ ਨਾਲ ਮਨਾਉਣਾ। ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਜੈ ਗੁਰਦੇਵ, ਧੰਨ ਗੁਰਦੇਵ।
ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਰਵਿਦਾਸ ਸ਼ਕਤੀ, ਰਵਿਦਾਸ ਸ਼ਕਤੀ ਜੈ।